ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਵਿਖਾਵੇਬਾਜ਼ੀ ਅਤੇ ਫੁਕਰਬਾਜ਼ੀ ਦਾ ਸ਼ੌਂਕ ਪੂਰਾ ਕਰਨ ਲਈ ਕੁਝ ਨੌਜਵਾਨ ਸ਼ਰਾਰਤੀ ਅਨਸਰਾਂ ਵੱਲੋਂ ਬੁਲਟ ਮੋਟਰਸਾਈਕਲਾਂ ਨੂੰ ਮੋਡੀਫਾਈ ਕਰਵਾ ਕੇ ਉਹਨਾਂ ਦੇ ਪਟਾਕੇ ਮਰਾਏ ਜਾਂਦੇ ਹਨ, ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਸਮੱਸਿਆ ਦਿਨੋਂ ਦਿਨ ਗੰਭੀਰ ਰੂਪ ਧਾਰਨ ਕਰਦੀ ਜਾ ਰਹੀ ਹੈ। ਇਹ ਸ਼ਰਾਰਤੀ ਅਨਸਰ ਬਿਨਾਂ ਕਿਸੇ ਪੁਲਸੀਆ ਖੌਫ ਦੇ ਜਿਹੜਾ ਉਹ ਇਹ ਬੁਲਟ ਮੋਟਰਸਾਈਕਲ ਰਸਤੇ ਦੇ ਵਿੱਚ, ਗਲੀਆਂ, ਸੜਕਾਂ ਅਤੇ ਬਾਜ਼ਾਰਾਂ ਦੇ ਵਿੱਚ ਬਿਨਾਂ ਕਿਸੇ ਡਰ ਦੇ ਜਿਹੜਾ ਇਹ ਪਟਾਕੇ ਮਰਾਉਂਦੇ ਹਨ, ਜਿਸ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਜਿਹੜੀ ਆ ਉਹ ਝੱਲਣੀ ਪੈ ਰਹੀ ਹੈ। ਲੋਕ ਚਰਚਾ ਟੀਵੀ ਨੇ ਇਸ ਆਵਾਜ਼ ਪ੍ਰਦੂਸ਼ਣ ਦੇ ਗੰਭੀਰ ਮੁੱਦੇ ਸੰਬੰਧੀ ਕੁਝ ਸਮਾਜਿਕ ਚਿੰਤਕ ਲੋਕਾਂ ਨਾਲ ਗੱਲਬਾਤ ਕੀਤੀ ਹੈ। ਪੇਸ਼ ਹਨ ਇਸ ਗੱਲਬਾਤ ਦੇ ਕੁਝ ਅੰਸ਼।
ਜੀ, ਗੱਲ ਤਾਂ ਸੋਚਣ ਵਾਲੀ ਇਹ ਆ ਵੀ ਪਹਿਲੀ ਗੱਲ ਤਾਂ ਬੱਚਿਆਂ ਨੂੰ ਮਾਪਿਆਂ ਦਾ ਕੰਮ ਆ ਵੀ ਉਹਨਾਂ ਨੂੰ ਇਹੋ ਜਿਹੇ ਕੰਮ ਕਰਨ ਨਾ ਦੇਣ, ਪਰ ਜੇ ਫੇਰ ਵੀ ਕਰਦੇ ਆ ਤੇ ਉਹਨਾਂ ਨੂੰ ਸਮਝਾਉਣ। ਤੇ ਦੂਜਾ ਬਜ਼ੁਰਗਾਂ ਨੂੰ, ਬਿਮਾਰ ਆਦਮੀ ਨੂੰ ਤੁਰੇ ਜਾਂਦੇ ਨੂੰ ਪਰੇਸ਼ਾਨੀ ਬਹੁਤ ਜ਼ਿਆਦਾ ਹੁੰਦੀ ਹੈ, ਤੇ ਇਹਨਾਂ ਨੂੰ ਜੇ ਸਮਝਾਉਣ ਦੀ ਕੋਸ਼ਿਸ਼ ਕਰੀਦੀ ਆ, ਪਰ ਫਿਰ ਵੀ ਜਿਹੜੇ ਬੱਚੇ ਮੂਰਖ ਆ ਜਾਂ ਲੋਫਰਪੁਣਾ ਕਰਦੇ ਆ, ਉਹ ਜਾਣ ਕੇ ਪਟਾਕੇ ਮਰਵਾਉਂਦੇ। ਇਹਦੇ ਬਾਰੇ ਜੀ ਇਹ ਤਾਂ ਬਹੁਤ ਗੱਲ ਜਿਹੜੀ ਹੈ ਖਤਰਨਾਕ ਆ ਵੀ ਤੁਰੇ ਤੁਰੇ ਜਾਂਦਿਆਂ ਮਗਰੋਂ ਕਿਸੇ ਦੇ ਪਟਾਕਾ ਮਰਵਾ ਦੇਣਾ ਤੇ ਅਗਲੇ ਦਾ ਦਿਲ ਹੀ ਹਿੱਲ ਜਾਂਦਾ ਮਾੜੇ ਬੰਦੇ ਦਾ, ਤੇ ਮੁੜ ਕੇ ਪਰੇਸ਼ਾਨੀ ਵੀ ਹੁੰਦੀ ਆ। ਇਹਨਾਂ ਬੱਚਿਆਂ ਨੂੰ ਸਮਝਾਈਦਾ ਤਾਂ ਹੈਗਾ, ਪਰ ਫਿਰ ਵੀ ਪੁਲਿਸ ਹੀ ਕੰਟਰੋਲ ਕਰੂ ਤੇ ਹੋਊਗੀ।
ਵਿੱਚ ਦਿਨੋਂ ਦਿਨ ਜਿਹੜੀਆਂ ਬੁਰਾਈਆਂ ਵੱਧ ਰਹੀਆਂ, ਕੁਰੀਤੀਆਂ, ਉਹਨਾਂ ਦੇ ਵਿੱਚ ਇੱਕ ਕੁਰੀਤੀ ਇਹ ਆ ਵੀ ਜਿਹੜੇ ਗੱਭਰੂ ਨੌਜਵਾਨ ਨੇ ਮੋਟਰਸਾਈਕਲਾਂ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਸ਼ੋਰ ਮਚਾਉਂਦੇ ਆ ਤੇ ਨਾਲੇ ਪਟਾਕੇ ਮਰਾਉਂਦੇ ਆ, ਕਿਉਂਕਿ ਪਟਾਕਾ ਜਿਹੜਾ ਮਰਾਉਂਦੇ ਨੇ ਉਹਦੇ ਨਾਲ ਦਿਲ ਦੇ ਜਿਹੜੇ ਮਰੀਜ਼ ਆ ਉਹਨਾਂ ਨੂੰ ਬਹੁਤ ਜ਼ਿਆਦਾ ਖਤਰਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜਾ ਵਾ ਉਹ ਸੁਚੇਤ ਹੋਣਾ ਚਾਹੀਦਾ ਵਾ ਤੇ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਜਿਹੜਾ ਕੋਈ ਵੀ ਦਿਲ ਦਾ ਮਰੀਜ਼ ਆ, ਜੇ ਤੁਰਿਆ ਜਾ ਰਿਹਾ ਤੇ ਉਹਦੇ ਲਾਗੇ ਅਚਾਨਕ ਜਦੋਂ ਪਟਾਕਾ ਵੱਜਦਾ ਤੇ ਉਹਦੇ ਨਾਲ ਕੋਈ ਵੱਡਾ ਹਾਦਸਾ ਵਾਪਰ ਸਕਦਾ। ਇਸ ਕਰਕੇ ਪ੍ਰਸ਼ਾਸਨ ਜਿਹੜਾ ਵਾ ਉਹ ਸੁਚੇਤ ਹੋਣਾ ਚਾਹੀਦਾ ਵਾ ਤੇ ਇਹਨਾਂ ਨੂੰ ਫੜ ਕੇ ਤੇ ਇਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਬੌਂਡ ਕਰਨੇ ਚਾਹੀਦੇ ਆ, ਤੇ ਇਸ ਕਰਕੇ ਜਿਹੜੀ ਸਮਾਜ ਦੇ ਵਿੱਚ ਜਿਹੜੀ ਕੁਝ ਕੁਰੀਤੀਆਂ ਵਾ ਉਹਨਾਂ ਦੇ ਵਿੱਚ ਹੋ ਸਕਦਾ ਸੁਧਾਰ ਆ ਸਕਦਾ।
ਜਿਹੜੇ ਬੁਲਟ ਮੋਟਰਸਾਈਕਲਾਂ ਦੇ ਮੁੰਡੇ ਪਟਾਕੇ ਮਰਾਉਂਦੇ ਆ, ਇਹ ਨਿਰੀ ਫੁਕਰਬਾਜ਼ੀ ਹੈ ਜੀ। ਇਹਨਾਂ ਨੂੰ ਪੰਜਾਬ ਪੁਲਿਸ ਨੂੰ ਚਾਹੀਦੀ ਵੀ ਇਹਦੇ ਵਿੱਚ ਇਹਨਾਂ ਨੱਥ ਪਾਈ ਜਾਵੇ, ਔਰ ਜਿਹੜੇ ਬਜ਼ੁਰਗ ਤੁਰੇ ਜਾਂਦੇ ਸੜਕ ਦੇ ਵਿੱਚ, ਇਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ। ਕੋਈ ਹਾਰਟ ਦਾ ਮਰੀਜ਼ ਆ, ਕੋਈ ਛੋਟੇ ਬੱਚੇ ਆ, ਉਹਦੇ ਨਾਲ ਬਾਜ਼ਾਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਦਾ।
ਬਿਲਕੁਲ ਜੀ, ਮਾਪਿਆਂ ਨੂੰ ਇਹ ਚਾਹੀਦਾ ਵਾ ਵੀ ਜਿਹੜੇ ਬੁਲਟ ਜਿਨ੍ਹਾਂ ਨੂੰ ਲੈ ਕੇ ਦਿੱਤੇ ਆ, ਉਹ ਆਪਣੇ ਬੱਚਿਆਂ ਨੂੰ ਇਦਾਂ ਦੀ ਮੋਡੀਫਿਕੇਸ਼ਨ ਕਰਨ ਤੋਂ ਡੱਕਣ। ਔਰ ਜਿਹੜੇ ਬੱਚੇ ਪਟਾਕੇ ਮਰਾਉਂਦੇ ਆ, ਮਾਪਿਆਂ ਦਾ ਉਹਨਾਂ ਦਾ ਫਰਜ਼ ਬਣਦਾ ਵੀ ਇਦਾਂ ਦੀਆਂ ਕਾਰਵਾਈਆਂ ਨਾ ਕਰਨ ਬਾਜ਼ਾਰ ਦੇ ਵਿੱਚ, ਤਾਂ ਕੋਈ ਜੋ ਰਾਹ ਦੇ ਵਿੱਚ ਤੁਰੇ ਜਾਂਦੇ ਰਾਹਗੀਰ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਜੀ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ ਔਰ ਜਿਹੜੀ ਇਹਨਾਂ ਨੇ ਮੋਡੀਫਿਕੇਸ਼ਨ ਕੀਤੀ ਹੈ, ਇਹਨਾਂ ਦੇ ਸਲੈਂਸਰ ਲਾਹੇ ਜਾਣ ਔਰ ਇਹਨਾਂ ਦੇ ਤੇ ਭਾਰੀ ਜੁਰਮਾਨੇ ਕੀਤੇ ਜਾਣ, ਤਾਂ ਜੋ ਜਿਹੜੇ ਲੋਕੀ ਇੱਕ ਨੂੰ ਵੇਖ ਕੇ ਦੂਜੇ ਵੀ ਜਿਹੜੇ ਸੁਧਰਨ। ਪੁਲਿਸ ਪ੍ਰਸ਼ਾਸਨ ਵੱਲ ਸਾਰੇ ਭਿੱਖੀਵਿੰਡ ਦੇ ਦੁਕਾਨਦਾਰ, ਸਾਰੇ ਪਬਲਿਕ ਇਹਨਾਂ ਦੇ ਨਾਲ ਆ ਵੀ ਜੇ ਬਾਜ਼ਾਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਫੁਕਰਬਾਜ਼ੀ ਕਰਦਾ ਏ, ਪਟਾਕੇ ਮਰਾਉਂਦਾ ਏ, ਤੇ ਉਹ ਇਹਨਾਂ ਦੇ ਉੱਤੇ ਬਿਲਕੁਲ ਨੱਥ ਪਾਈ ਜਾਣੀ ਚਾਹੀਦੀ ਹੈ। ਇਹਨਾਂ ਦੇ ਮੋਟਰਸਾਈਕਲ ਬੌਂਡ ਕਰਨੇ ਚਾਹੀਦੇ ਆ ਔਰ ਜਿਹੜੇ ਬੰਦੇ ਮੋਡੀਫਿਕੇਸ਼ਨ ਕਰਦੇ ਇਸ ਤਰ੍ਹਾਂ ਦੀ ਪਟਾਕਿਆਂ ਵਾਲੀ ਜਾਂ ਸੁੱਚ ਲਾਉਂਦੇ ਆ, ਉਹਨਾਂ ਉੱਤੇ ਵੀ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਔਰ ਸਾਰੇ ਭਿੱਖੀਵਿੰਡ ਦੇ ਜਿਹੜੇ ਦੁਕਾਨਦਾਰ, ਇਲਾਕਾ ਨਿਵਾਸੀ ਸਾਰੇ ਇਸ ਚੀਜ਼ ਦੇ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਆ ਵੀ ਇਹਨਾਂ ਉੱਤੇ ਭਾਰੀ ਜੁਰਮਾਨੇ ਕਰਕੇ ਔਰ ਵਿਸ਼ੇਸ਼ ਨਾਕਾਬੰਦੀ ਕਰਕੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ।
ਕੁਝ ਕੁ ਨੌਜਵਾਨਾਂ ਦੇ ਵਿੱਚ ਬੁਲਟ ਦੇ ਪਟਾਕੇ ਪਾਉਣ ਦਾ ਕਾਫੀ ਰੁਝਾਨ ਹੈ, ਜੋ ਕਿ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ। ਇਸ ਚੀਜ਼ ਦੇ ਕਾਫੀ ਨੁਕਸਾਨ ਹੋ ਸਕਦੇ ਹਨ। ਨੁਕਸਾਨ ਦੇ ਵਿੱਚ ਗੱਲ ਕਰੀਏ ਤਾਂ ਪਹਿਲਾਂ ਬੱਚੇ ਜਾਂ ਬਜ਼ੁਰਗਾਂ ਦੀ ਸੁਣਨ ਦੀ ਸ਼ਕਤੀ 'ਤੇ ਕਾਫੀ ਅਸਰ ਪੈ ਸਕਦਾ ਹੈ। ਉਹਨਾਂ ਦੀ ਸੁਣਨ ਦੀ ਸ਼ਕਤੀ ਇੱਕਦਮ ਖਤਮ ਵੀ ਹੋ ਸਕਦੀ ਹੈ ਅਤੇ ਕੁਛ ਸਮੇਂ ਲਈ ਘਟ ਵੀ ਸਕਦੀ ਹੈ। ਦੂਜੀ ਗੱਲ ਕਰ ਲਈਏ, ਜਿਹੜੇ ਹਾਰਟ ਦੇ ਮਰੀਜ਼ ਹਨ, ਉਹਨਾਂ ਦੀ ਇੱਕਦਮ ਧੜਕਣ ਵੱਧ ਸਕਦੀ ਹੈ। ਧੜਕਣ ਵਧਣ ਦੇ ਨਾਲ ਕਿਸੇ ਵੇਲੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਹੋਰ ਵੇਖ ਲਈਏ, ਕੋਈ ਰੋਡ 'ਤੇ, ਸੜਕ 'ਤੇ ਜਾਂਦਾ ਇਨਸਾਨ ਇਸ ਚੀਜ਼ ਤੋਂ ਘਬਰਾ ਕੇ ਕਿਸੇ ਹੋਰ ਦੁਰਘਟਨਾ ਨੂੰ ਅੰਜਾਮ ਵੀ ਦਿੱਤਾ ਜਾ ਸਕਦਾ ਹੈ। ਸੋ ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਨੌਜਵਾਨ ਇਸ ਗਲਤ ਰੁਝਾਨ ਨੂੰ ਛੱਡ ਕੇ ਬਿਲਕੁਲ ਇਹੋ ਜਿਹਾ ਕੰਮ, ਇਹੋ ਜਿਹੀ ਚੀਜ਼ ਨਾ ਕਰਨ। ਉਹੀ।
ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਬੜੀ ਸਖਤ ਹਦਾਇਤ ਹੈ। ਸਪੈਸ਼ਲ ਨਾਕਾਬੰਦੀ ਡੇਲੀ ਹੁੰਦੀ ਹੈ 5 ਵਜੇ ਤੋਂ ਲੈ ਕੇ 9 ਵਜੇ ਤੱਕ। ਉਹਦੇ ਵਿੱਚ ਇਹ ਹੈ ਕਿ ਜਿਹੜੇ ਵਿਦਆਊਟ ਨੰਬਰ, ਜਿਹੜੇ ਆ ਬੁਲਟ ਪਟਾਕੇ ਮਾਰਦੇ ਆ ਜਾਂ ਹੋਰ ਵੀ ਕਿਸੇ ਤਰੀਕੇ ਦਾ ਮੋਟਰ ਵਹੀਕਲ ਐਕਟ ਦਾ ਕੋਈ ਵੀ ਆਫੈਂਸ ਕਰਦੇ ਆ, ਉਹ ਉਹਨਾਂ ਦਾ ਉਸੇ ਵੇਲੇ ਹੀ ਉਹਨਾਂ ਨੂੰ ਬੁੱਕ ਕੀਤਾ ਜਾਵੇ। ਇਹਦੇ ਨਾਲ ਨਾਲ ਜਿਹੜੇ ਮੋਡੀਫਾਈ ਕਰਦੇ ਨੇ, ਮੋਟਰਸਾਈਕਲਾਂ ਦੀ ਮੋਡੀਫਿਕੇਸ਼ਨ ਦਾ ਕੰਮ ਕਰਦੇ ਆ ਮਕੈਨਿਕ ਜਾਂ ਜਿਹੜੇ ਆਪਦੇ ਘਰਾਂ ਦੇ ਵਿੱਚ ਮੋਡੀਫਾਈ ਕਰਕੇ ਦਿੰਦੇ ਨੇ, ਉਹਨਾਂ ਨੂੰ ਵੀ ਸਖਤ ਹਦਾਇਤ ਕੀਤੀ ਹੈ ਕਿ ਤੁਸੀਂ ਆਪਦੇ ਕੰਮ ਇਹ ਬੰਦ ਕਰ ਦਿਓ, ਅਦਰਵਾਈਜ਼ ਤੁਹਾਡੇ ਤੇ ਵੀ ਜਿਹੜੀ ਲੀਗਲ ਕਾਰਵਾਈ ਜੋ ਬਣਦੀ ਆ ਕੀਤੀ ਜਾਊਗੀ। ਇਸ ਸਬੰਧ ਦੇ ਵਿੱਚ ਸਪੈਸ਼ਲ ਨਾਕੇਬੰਦੀ ਡੇਲੀ ਹੁੰਦੀ ਹੈ ਟੋਟਲ ਜ਼ਿਲ੍ਹੇ ਦੇ ਵਿੱਚ।